ਅੰਮ੍ਰਿਤਪਾਲ ਨੂੰ ਲੈ ਕੇ ਸਭ ਤੋਂ ਵੱਡੀ ਖਬਰ ਆ ਰਹੀ ਆ ਤੁਹਾਨੂੰ, ਤੁਸੀਂ ਜ਼ਰੂਰ ਇਸ ਵੀਡੀਓ ਨੂੰ ਦੇਖੋ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਆ ਰਹੀ ਆ। ਪੰਜਾਬ ਸਰਕਾਰ ਨੇ ਭਾਈ ਅੰਮ੍ਰਿਤਪਾਲ ਸਿੰਘ ਸਮੇਤ 7 ਜਿਹੜਾ ਉਹਨਾਂ ਦੇ ਬੰਦੀ ਸਿੰਘ ਨੇ, ਉਹਨਾਂ ਤੇ NSA ਹਟਾ ਦਿੱਤੀ ਆ। ਇਹ ਸਭ ਤੋਂ ਅਤੇ ਅਹਿਮ ਵੱਡੀ ਖਬਰ ਹੈ ਸਿੱਖ ਕੌਮ ਦੇ ਲਈ, ਖੁਸ਼ ਖਬਰੀ ਹੈ। ਇਹ ਕਹਿ ਦਈਏ ਕਿ ਸਿੱਖ ਕੌਮ ਦੇ ਲਈ ਇੱਕ ਬਹੁਤ ਹੀ ਭਾਗਾਂ ਭਰਿਆ ਜਿਹੜਾ ਦਿਨ ਆ, ਮੈਂ ਕਹਿ ਦੂੰ ਅੱਜ ਚੜ੍ਹਿਆ ਗਾ। ਸਭ ਤੋਂ ਵੱਡੀ ਖਬਰ ਆ, 2 ਸਾਲਾਂ ਤੋਂ ਬੰਦ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਨਾਲ ਸਾਥੀ ਨੇ ਜਿਹੜੇ, ਉਹਨਾਂ ਦੇ ਸੱਤ ਸਾਥੀਆਂ ਤੇ ਜਿਹੜੀ NSA ਆ, ਉਹ ਪੰਜਾਬ ਸਰਕਾਰ ਨੇ ਹਟਾ ਦਿੱਤੀ ਆ। ਪੰਜਾਬ ਸਰਕਾਰ ਨੇ ਅੱਗੇ ਜਿਹੜੀ NSA ਉਹ ਨਹੀਂ ਵਧਾਈ ਗਈ। ਇਸ ਸਮੇਂ ਦੀ ਤੁਹਾਨੂੰ ਸਭ ਤੋਂ ਵੱਡੀ ਖਬਰ ਸੁਣਾਉਣ ਜਾ ਰਹੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਤੇ ਸਾਥੀਆਂ ਤੇ ਲੱਗੀ ਹੋਈ ਜਿਹੜੀ NSA ਆ, ਜਿਹੜੀ ਕਿ ਲਗਭਗ ਅੱਜ ਪੂਰੇ 2 ਸਾਲਾਂ ਬਾਅਦ ਜਿਹੜੀ ਉਹ ਹਟ ਚੁੱਕੀ ਆ, ਜਾਣੀ ਕਿ ਪੰਜਾਬ ਸਰਕਾਰ ਨੇ ਹਟਾ ਦਿੱਤੀ ਆ, ਜਾਣੀ ਕਿ ਪੰਜਾਬ ਸਰਕਾਰ ਨੇ NSA ਜਿਹੜੀ ਉਹ ਵਧਾਈ ਨਹੀਂ। ਤੁਹਾਨੂੰ ਪੂਰਾ ਵੇਰਵਾ ਦੱਸਦੇ ਹਾਂ ਕਿ ਕਿੰਨਾ ਕਿੰਨਾ ਉੱਤੇ NSA ਹਟੀ ਆ ਤੇ ਕਿੰਨਾ ਕਿੰਨਾ ਉੱਤੇ ਰਹਿੰਦੀ ਆ। ਅਗਲੀ ਆਪਾਂ ਗੱਲਬਾਤ ਕਰਦੇ ਹਾਂ, ਬਣੇ ਰਹੋ ਤੁਸੀਂ ਇਸ ਖਬਰ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਦੀ ਖਬਰ ਤੁਹਾਨੂੰ ਸੁਣਾਉਣੇ ਆ। ਮੈਂ ਤੁਹਾਨੂੰ ਰੋਜ਼ ਖਬਰ ਭਾਈ ਅੰਮ੍ਰਿਤਪਾਲ ਸਿੰਘ ਦੀ ਦਿੰਦਾ ਸੀ, ਤਾਂ ਕਿ ਸਿੱਖ ਕੌਮ ਦੇ ਜਜ਼ਬਾਤਾਂ ਦੀ ਕਦਰ ਕਰਦੇ ਸਿੱਖ ਕੌਮ। ਮੈਂ ਕਹਿੰਦਾ ਸੀ ਕਿ ਪੰਜਾਬ ਸਰਕਾਰ ਸਿੱਖਾਂ ਦੇ ਵੈਰੀ ਬਣੀ ਆ, ਪਰ ਅੱਜ ਪੰਜਾਬ ਸਰਕਾਰ ਦੀ ਸ਼ਲਾਘਾ ਕਰਨੀ ਬਣਦੀ ਆ। ਚਲੋ ਬੇਸ਼ੱਕ ਪੰਜਾਬ ਸਰਕਾਰ ਨੇ ਕਿੰਨਾ ਨੀਤੀਆਂ ਦੇ ਤਹਿਤ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਤੇ ਜਿਹੜੀ NSA ਲਗਾਈ ਸੀ, ਕੇਂਦਰ ਦੇ ਇਸ਼ਾਰਿਆਂ ਤੇ ਲਾਈ ਸੀ, ਅਰਵਿੰਦ ਕੇਜਰੀਵਾਲ ਦੇ ਇਸ਼ਾਰੇ ਤੇ ਲਾਈ ਸੀ, ਦਿੱਲੀ ਦੀ ਸਰਕਾਰ ਤੇ ਲਾਈ ਸੀ। ਪਰ ਅੱਜ ਸਭ ਤੋਂ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸੱਤ ਸਾਥੀਆਂ ਤੇ ਜਿਹੜੀ NSA ਆ, ਉਹ ਜਿਹੜੀ ਹਟਾ ਦਿੱਤੀ ਗਈ ਆ। ਤੁਹਾਨੂੰ ਉਹ ਨਾਂ ਵੀ ਦੱਸਦੇ ਆ ਪੜ੍ਹ ਕੇ ਜਿਨ੍ਹਾਂ ਤੇ ਜਿਹੜੀ NSA ਹਟਾਈ ਗਈ ਆ, ਅਤੇ ਬਾਕੀ ਜਿਹੜੇ ਬਾਕੀ ਦੇ ਸਾਥੀ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਜੋ NSA ਤਹਿਤ ਆ, ਉਹਨਾਂ ਤੇ ਵੀ ਜਲਦੀ ਹੀ ਜਿਹੜੀ ਕਿ ਅਗਲੇ 1-2 ਦਿਨਾਂ ਦੇ ਵਿੱਚ NSA ਖਤਮ ਹੋ ਜਾਊਗੀ। ਹੁਣ ਸਭ ਤੋਂ ਵੱਡਾ ਰਾਹ ਜਿਹੜਾ ਕਾ ਇਹ ਕਹਿ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਕਰੀਬ ਸਾਰੇ ਸਾਥੀ ਜਿਹੜੇ ਰਿਹਾਅ ਹੋਣਗੇ, ਸਭ ਤੋਂ ਵੱਡੀ ਖਬਰ ਆ। ਨਾਲ ਹੀ ਭਾਈ ਅੰਮ੍ਰਿਤਪਾਲ ਸਿੰਘ ਉੱਪਰ NSA ਹਟ ਗਈ। ਸਿਰਫ ਅੰਮ੍ਰਿਤਪਾਲ ਸਿੰਘ ਉੱਪਰ ਇੱਕ UAPA, ਜੋ ਆਪਾ ਕਾਨੂੰਨ ਆ, ਸਿਰਫ ਉਹ ਰਹਿ ਗਿਆ ਤੇ ਬਾਕੀ ਸਾਰੇ ਸਾਥੀਆਂ ਦੇ ਜਿਹੜੀ ਕਿ NSA ਆ, ਉਹ ਵੀ ਖਤਮ ਹੋਣ ਵਾਲੀ ਆ, ਜਾਣੀ ਕਿ ਪੰਜਾਬ ਸਰਕਾਰ ਨੇ ਨਹੀਂ ਵਧਾਈ। ਇਹ ਸਿੱਖ ਕੌਮ ਦੇ ਲਈ ਇੱਕ ਵਧਾਈ ਵਾਲੀ ਖਬਰ ਆ, ਸਿੱਖ ਕੌਮ ਦੇ ਲਈ ਇੱਕ ਰਾਹਤ ਵਾਲੀ ਖਬਰ ਆ, ਕਿਉਂਕਿ ਸਭ ਤੋਂ ਵੱਡੀ ਡਿਬਰੂਗੜ੍ਹ ਤੋਂ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਆ, ਸੱਤ ਨੌਜਵਾਨਾਂ ਤੋਂ ਜਿਹੜੀ NSA ਹਟਾਈ ਗਈ ਆ, ਜਿਨ੍ਹਾਂ ਦੇ ਵਿੱਚੋਂ ਤੁਹਾਨੂੰ ਦੱਸ ਦਿੰਦੇ ਨੇ ਕਿਹੜੇ ਕਿਹੜੇ ਨੇ। ਬਸੰਤ ਸਿੰਘ ਆ, ਹਰਜੀਤ ਸਿੰਘ ਆ, ਜਿਨ੍ਹਾਂ ਤੋਂ NSA ਹਟੀ ਆ। ਤੇ ਅਗਲੀ ਗੱਲ ਕਰਦੇ ਆ, ਨਾਲ ਹੀ ਭਾਈ ਕੁਲਵੰਤ ਸਿੰਘ ਰੌਕੇ ਆ, ਗੁਰਮੀਤ ਸਿੰਘ ਬੁੱਕਣਵਾਲੀ ਆ। ਤੇ ਕੁਲਵੰਤ ਸਿੰਘ ਰੌਕੇ ਤੇ ਗੁਰਮੀਤ ਸਿੰਘ ਬੁੱਕਣਵਾਲੀ ਤੋਂ ਇਲਾਵਾ ਦਲਜੀਤ ਸਿੰਘ ਕਲਸੀ ਆ, ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ, ਪੱਪਲਪ੍ਰੀਤ ਸਿੰਘ ਤੋਂ ਜਿਹੜੀ ਕਿ ਇਹਨਾਂ ਤੋਂ NSA ਆ ਜਿਹੜੀ ਉਹ ਹਟਾ ਦਿੱਤੀ ਆ, ਜੋ ਕੋਈ ਦਿਬਰੂਗੜ੍ਹ ਜੇਲ੍ਹ ਦੇ ਵਿੱਚ ਇਸ ਵੇਲੇ ਬੰਦ ਨੇ। ਸੱਤ ਜਿਹੜੇ ਨੌਜਵਾਨ ਨੇ, ਉਹਨਾਂ ਤੋਂ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਸਮੇਤ ਜਿਹੜੀ NSA ਹਟਾ ਦਿੱਤੀ ਗਈ ਆ। ਮੈਂ ਤੁਹਾਨੂੰ ਬਾਰ-ਬਾਰ ਇਹ ਵੀਡੀਓ ਤੁਹਾਨੂੰ ਮੈਂ ਫਲੈਸ਼ ਕਰਦਾ ਸੀ, ਤੁਹਾਨੂੰ ਰੋਜ਼ ਮੈਂ ਵੀਡੀਓ ਪਾਉਂਦਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਛੇ ਸਾਥੀ ਰਿਹਾਅ ਹੋਣਗੇ। ਅੱਜ ਉਹ ਗੱਲ ਬਿਲਕੁਲ ਸੱਚ ਸਾਬਤ ਹੋ ਗਈ। ਜਿਹੜੇ ਲੋਕ ਮੇਰੀ ਕਮੈਂਟ ਵੀਡੀਓ ਥੱਲੇ ਕੁਝ ਕੁ ਬੰਦੇ ਸੀ ਜਿਹੜੇ ਕਮੈਂਟ ਕਰਦੇ ਸੀ ਕਿ ਝੂਠੀਆਂ ਖਬਰਾਂ ਫੈਲਾਉਂਦਾ ਜੀ, ਝੂਠੀ ਖਬਰ ਆ, ਫੇਕ ਖਬਰ ਆ, ਧਮਕਾ ਖਬਰ ਆ। ਪਰ ਅੱਜ ਜਿਹੜੀ ਖਬਰ ਆ, ਇਹ ਤੁਹਾਡੇ ਮੈਂ ਸਾਹਮਣੇ ਲੈ ਕੇ ਆ ਰਿਹਾ ਗਾ, ਬਹੁਤ ਹੀ ਤੇ ਅਹਿਮ ਸਭ ਤੋਂ ਵੱਡੀ ਖਬਰ ਆ। ਤੇ ਹੁਣ ਤੁਸੀਂ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੇ ਤੁਸੀਂ ਅੰਮ੍ਰਿਤਪਾਲ ਸਿੰਘ ਨੂੰ ਪਿਆਰ ਕਰਨਾ ਚਾਹੁੰਦੇ ਹੋ, ਤਾਂ ਕਿ ਪਤਾ ਲੱਗ ਸਕੇ, ਸਿੱਖ ਕੌਮ ਦੇ ਵਿੱਚ ਇੱਕ ਜਜ਼ਬਾ ਭਰਿਆ ਜਾਵੇ। ਕਿਉਂਕਿ ਉਹ ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਹੈ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ, ਉਹਨਾਂ ਦਾ ਪਿਤਾ, ਉਹਨਾਂ ਦੀ ਮਾਤਾ ਵਿਚਾਰੀ ਜਿਹੜੀ ਕਿ ਬੁੱਢੇ ਜਿਹੜੇ ਆਪਣੇ ਜਿਹੜੇ ਦੂਸਰੇ ਵੀ ਜਿਹੜੇ ਆਪਣੇ ਨੌਜਵਾਨਾਂ ਨੂੰ ਉਡੀਕਦੇ ਸੀ, ਕਿਸੇ ਦੇ ਬੱਚੇ ਛੋਟੇ ਸੀ, ਕਿਸੇ ਦੀਆਂ ਕੋਈ ਨਵੇਂ ਵਿਆਹੇ ਸੀ, ਕੋਈ ਕਿਵੇਂ ਸੀ। ਤੇ ਇਸ ਨੂੰ ਲੈ ਕੇ ਜਿਹੜੀ ਅਕਾਲੀ ਦਲ ਵਾਰਸ ਜਥੇਬੰਦੀ ਬਣੀ ਆ, ਉਹਨੇ ਵੀ ਆਗਾਜ਼ ਕਰਨਾ ਗਾ ਅਪ੍ਰੈਲ ਵਿਸਾਖੀ ਦੇ ਵਿੱਚ। ਥੋੜ੍ਹਾ ਸਮਾਂ ਰਹਿ ਗਿਆ, ਦਮਦਮਾ ਸਾਹਿਬ ਦੇ ਵਿੱਚ ਵੱਡਾ ਇਕੱਠ ਹੋਣਾ ਗਾ। ਹੁਣ ਤੁਹਾਨੂੰ ਇਹ ਵੱਡੀ ਖਬਰ ਲੈ ਕੇ ਆਇਆ ਤੁਹਾਡੇ ਸਾਹਮਣੇ ਕਿ ਭਾਈ ਅੰਮ੍ਰਿਤਪਾਲ ਦੇ ਨਾਲ ਤਿੰਨ, ਛੇ ਉਹਨਾਂ ਦੇ ਸਾਥੀ ਹੋਰ, ਸੱਤ ਸਾਥੀ ਹੋਰ ਨੇ, ਜਿਨ੍ਹਾਂ ਤੇ NSA ਅੱਜ ਜਿਹੜੀ ਪੰਜਾਬ ਸਰਕਾਰ ਨੇ ਖਤਮ ਕਰ ਦਿੱਤੀ ਆ। ਪੰਜਾਬ ਸਰਕਾਰ ਨੇ ਉਹਨਾਂ ਤੇ NSA ਨਹੀਂ ਵਧਾਈ। ਸਭ ਤੋਂ ਵੱਡੀ ਤੇ ਅਹਿਮ ਜਾਣਕਾਰੀ ਦਿੱਤੀ ਆ ਤੁਹਾਨੂੰ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਨ੍ਹਾਂ ਦੇ ਵਿੱਚ ਤੁਹਾਨੂੰ ਦੱਸਿਆ ਗਾ ਕੁਲਵੰਤ ਸਿੰਘ ਰੌਕੇ, ਦਲਜੀਤ ਸਿੰਘ ਕਲਸੀ, ਪੱਪਲਪ੍ਰੀਤ ਸਿੰਘ, ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ ਤੋਂ ਇਲਾਵਾ ਗੁਰਜੀਤ ਸਿੰਘ, ਗੁਰਮੀਤ ਸਿੰਘ ਬੁੱਕਣਵਾਲੀਆਂ ਤੋਂ ਇਲਾਵਾ ਜਿਹੜੇ ਕਿ ਸਰਦਾਰ ਅੰਮ੍ਰਿਤਪਾਲ ਸਿੰਘ ਨੇ, ਜੋ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ ਮੁਖੀ ਵੀ ਨੇ, ਉਹਨਾਂ ਉੱਤੋਂ ਜਿਹੜੀ ਅੱਜ NSA ਜਿਹੜੀ ਆ ਉਹ ਪੰਜਾਬ ਸਰਕਾਰ ਨੇ ਹਟਾ ਦਿੱਤੀ ਆ। ਇਹ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ, ਕਿਉਂਕਿ ਅੱਜ ਪੂਰੇ ਜਿਹੜੇ 2 ਸਾਲ ਹੋ ਗਏ ਨੇ, ਬਾਕੀ ਜਿਹੜੀਆਂ ਕੁਝ ਹੋਰ NSA ਰਹਿੰਦੀਆਂ ਨੇ, ਉਹ 18 ਮਾਰਚ ਨੂੰ ਜਿਹੜੀ ਉਹ ਵੀ NSA ਜਿਹੜੀ ਖਤਮ ਹੋਣ ਵਾਲੀਆਂ ਨੇ। ਜਿਹੜੀਆਂ ਸਭ ਤੋਂ ਵੱਡੀ ਤੇ ਤੁਹਾਨੂੰ ਅਹਿਮ ਜਾਣਕਾਰੀ ਦੇ ਦਿੱਤੀ ਆ ਕਿ ਤੁਹਾਨੂੰ ਮੈਂ ਇਹ ਵੀ ਦੱਸਿਆ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਜਲਦੀ ਰਿਹਾਅ ਹੋਣ ਵਾਲੇ ਨੇ ਤੇ ਬਾਕੀ ਸਿੰਘਾਂ ਦੀ ਜਿਹੜੀ ਰਿਹਾਈ ਆ ਲਗਭਗ ਇਸੇ ਮਾਰਚ ਦੇ ਮਹੀਨੇ ਦੇ ਵਿੱਚ ਬਾਕੀ ਸਿੰਘ ਦੀ ਸਾਰਿਆਂ ਦੀ ਰਿਹਾਈ ਹੋ ਜਾਣੀ ਹੈ, ਜਾਣੀ ਕਿ ਜਿੰਨੇ ਵੀ 35-40 ਸਿੰਘ ਨੇ ਉਹ ਆਪਣੇ ਘਰਾਂ ਦੇ ਵਿੱਚ ਵਾਪਸ ਆ ਰਹੇ ਨੇ। ਸਿਰਫ ਅੰਮ੍ਰਿਤਪਾਲ ਸਿੰਘ ਦਾ ਅਜੇ ਸਿਰਫ ਯੂਆਪਾ ਜਿਹੜਾ ਉਡੀਕਾ ਬਣਿਆ ਹੋਇਆ, ਉਹਨੂੰ ਲੈ ਕੇ ਵੀ ਜਿਹੜਾ ਕੋਰਟ ਦੇ ਵਿੱਚ ਕੇਸ ਚੱਲ ਰਿਹਾਗਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ UAP ਤਹਿਤ ਜਿਹੜਾ ਉਹ ਪਰਚਾ ਵੀ ਤੁਸੀਂ ਵੇਖਿਓ ਕਿ ਕਿਵੇਂ ਉੱਡਦਾਗਾ, ਕਿਵੇਂ ਕੈਂਸਲ ਹੁੰਦਾਗਾ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਉਹਦੇ ਵਿੱਚ ਕੋਈ ਰੋਲ ਨਹੀਂ। ਠੀਕ ਆ ਕਿ ਏਜੰਸੀਆਂ ਵੱਲੋਂ ਜਿਹੜਾ ਸਾਰਾ ਨੈਗੇਟਿਵ ਇੱਕ ਫੈਲਾਇਆ ਗਿਆ ਭਾਈ ਅੰਮ੍ਰਿਤਪਾਲ ਸਿੰਘ ਨੂੰ ਟਾਰਗੇਟ ਕਰਨ ਲਈ, ਭਾਈ ਅੰਮ੍ਰਿਤਪਾਲ ਸਿੰਘ ਤੇ ਦਬਾਅ ਪਾਉਣ ਲਈ ਕਿ ਇਹ ਪੰਜਾਬ ਦੇ ਵਿੱਚ ਦੁਬਾਰੇ ਵਹੀਰ ਨਾ ਸ਼ੁਰੂ ਕਰ ਦੇ, ਪੰਜਾਬ ਦੇ ਨੌਜਵਾਨਾਂ ਨੂੰ ਦੁਬਾਰੇ ਇਕੱਠਾ ਨਾ ਕਰ ਲਏ, ਤਾਂ ਕਿ ਜਿਹੜੀ ਕਿ ਸਰਕਾਰ ਨਾ ਚਲਾ ਲੇ। ਕਿਉਂਕਿ ਤੁਹਾਨੂੰ ਇਹ ਵੀ ਦੱਸਿਆ ਕਿ ਇਸ ਨੂੰ ਲੈ ਕੇ ਕਿ ਪੰਜਾਬ ਸਰਕਾਰ ਦੀ ਜਿਹੜੀ ਨਿਖੇਧੀ ਬਹੁਤ ਕੀਤੀ ਜਾ ਰਹੀ ਸੀ। ਪੰਜਾਬ ਸਰਕਾਰ ਨੂੰ ਵੀ ਪਤਾ ਲੱਗ ਗਿਆ ਕਿ ਸਿੱਖ ਕੌਮ ਨੇ ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਸੀ, ਜਿਨ੍ਹਾਂ ਦੀਆਂ ਵੋਟਾਂ ਲੈ ਕੇ ਪੰਜਾਬ ਸਰਕਾਰ ਬਣੀ ਸੀ, ਪਰ ਉਹਨਾਂ ਨੇ ਜਿਹੜਾ ਕਿ ਸਿੱਖਾਂ ਉੱਤੇ ਜਿਹੜੇ ਦੁਬਾਰੇ ਬੰਦੀ ਸਿੰਘ ਬਣਾਤੇ, ਉਹਨਾਂ ਉੱਤੇ NSA ਲਗਾਤੀ। ਇਸ ਕਰਕੇ ਜਿਹੜਾ ਪੰਜਾਬ ਸਰਕਾਰ ਦੇ ਜਿਹੜਾ ਖਿਲਾਫ ਵੀ ਜਿਹੜਾ ਰੋਸ ਆ ਸੀ, ਉਹ ਲਗਾਤਾਰ ਜਿਹੜਾ ਸਿੱਖਾਂ ਦਾ ਭਗਵੰਤ ਮਾਨ ਨੂੰ ਵੇਖਣ ਨੂੰ ਮਿਲ ਰਿਹਾ ਸੀ। ਤੇ ਇਸ ਕਰਕੇ ਅੱਜ ਤਮਾਮ ਜਿਹੜੀ ਖਬਰ ਆ, ਸਭ ਤੋਂ ਵੱਡੀ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਉੱਤੇ, 7 ਸਾਥੀਆਂ ਤੇ NSA ਜਿਹੜੀ ਉਹ ਹਟ ਚੁੱਕੀ ਆ ਤੇ ਜਲਦੀ ਹੀ ਜਿਹੜੇ ਸਿੰਘ ਨੇ ਉਹ ਰਿਹਾਅ ਹੋਣਗੇ। ਹੋ ਸਕਦਾ ਕਿ ਕੱਲ੍ਹ ਨੂੰ ਜਿਹੜੇ ਸਿੰਘ ਬੰਦੀ ਸਿੰਘ ਨੇ ਜਿਹੜੇ ਸਾਰੇ ਰਿਹਾਅ ਹੋ ਜਾਣਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਾਕੀ ਸਿੰਘਾਂ ਤੇ ਵੀ ਜਿਹੜੀ NSA ਖਤਮ ਹੋਣ ਵਾਲੀ ਹੈ। ਸਭ ਤੋਂ ਵੱਡੀ ਤੇ ਅਹਿਮ ਜਾਣਕਾਰੀ ਹੈ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਜ਼ਰੂਰ ਲਿਖਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।